ਖਿਨ ਮਹਿ ਨੀਚ ਕੀਟ ਕਉ ਰਾਜ, ਖਿਨ ਵਿੱਚ ਜਿਹਦੇ ਨਾਮ ਨੂੰ ਨਹੀਂ ਕੋਈ ਜਾਣਦਾ। ਆਪਾਂ ਕੁਝ ਕੁ ਵੇਖਦੇ ਹਾਂ ਸੰਸਾਰ ਵਿੱਚ, ਅੱਜ ਦੇ ਸਮੇਂ ਵਿੱਚ ਹੀ ਪ੍ਰੈਕਟੀਕਲ ਕੁਝ ਕੁ ਲੋਕ ਜਿਨ੍ਹਾਂ ਨੂੰ ਕੋਈ ਨਹੀਂ ਸੀ ਜਾਣਦਾ, ਚਾਹ ਬਣਾਉਂਦੇ ਬਣਾਉਂਦੇ ਮੰਤਰੀ ਵੀ ਬਣ ਗਏ। ਇਹ ਮਾਲਕ ਦੀ ਖੇਡ ਹੈ। ਖਿਨ ਮਹਿ ਨੀਚ ਕੀਟ ਕੋ ਰਾਜ, ਉਹਨੂੰ ਰਾਜ ਬਖਸ਼ ਦਿੰਦਾ ਇੱਕ ਖਿਨ ਵਿੱਚ, ਜਿਹਦੇ ਨਾਮ ਨੂੰ ਇਹ ਨਹੀਂ ਕੋਈ ਜਾਣਦਾ ਜੀ। ਕਈਆਂ ਤੋਂ ਬੰਦੇ ਛੂਤ ਮੰਨਦੇ ਨੇ ਵੀ ਇਹ ਇੰਨਾ ਨੀਵਾਂ ਹੈ, ਇੰਨਾ ਗਿਰਿਆ ਹੈ, ਜਿਹਦਾ ਕੋਈ ਨਾਂ ਵੀ ਨਹੀਂ ਜਾਣਦਾ। ਪਰ ਹੇ ਸੱਚੇ ਪਾਤਸ਼ਾਹ, ਆਪ ਜੀ ਉਹਨਾਂ ਤੇ ਵੀ ਪਸੀਜ਼ ਜਾਂਦੇ ਹੋ, ਢਲ ਜਾਂਦੇ ਹੋ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ, ਨੀਚਾ ਊਚ ਕਰੈ ਮੇਰਾ ਗੋਬਿੰਦ। ਜਿਵੇਂ ਵੀ ਕੋਈ ਵਿਅਕਤੀ ਇਸ ਸੰਸਾਰ ਵਿੱਚ ਆਉਂਦਾ, ਪੈਦਾ ਹੋ ਜਾਂਦਾ, ਜਿਸ ਘਰ ਵਿੱਚ ਪੈਦਾ ਹੁੰਦਾ ਉੱਦਾਂ ਦੀ ਜਾਤੀ ਨਾ ਜਾਤੀ ਮੰਨਦੇ ਨੇ ਲੋਕ, ਜਾਤਾਂ ਪਾਤਾਂ ਨੂੰ ਦੁਨੀਆ ਮੰਨਦੀ ਹੈ। ਤੇ ਫਿਰ ਕਈ ਲੋਕ ਕਹਿੰਦੇ ਨੇ ਜੀ ਉਹ ਤੇ ਨੀਵਾਂ ਹੈ, ਉਹ ਤੇ ਸ਼ੂਦਰ ਹੈ, ਉਹ ਤੇ ਇਦਾਂ ਹੈ, ਕਾਹੂ ਤੇ ਨਾ ਟਰੈ। ਖਿਨ ਮਹਿ ਨੀਚ ਕੀਟ ਕੋ ਰਾਜ, ਜਿਹੜੇ ਬਿਲਕੁਲ ਨੀਵੇਂ ਕੀੜਿਆਂ ਵਰਗੇ ਸਮਝੇ ਜਾਂਦੇ ਨੇ ਨਾ ਜੀ, ਉਹਨਾਂ ਨੂੰ ਰਾਜ ਬਖਸ਼ ਦਿੰਦਾ ਹੈ ਮਾਲਕ। ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਤੇ ਬਾਹਰੀ ਧਨ ਹੈ, ਉਹਦੇ ਕਰਕੇ ਇਨਸਾਨ ਗਰੀਬ ਹੈ, ਪਰ ਜਿਹਦੇ ਹਿਰਦੇ ਵਿੱਚ ਮਾਲਕ ਵਸ ਜਾਂਦਾ ਹੈ ਨਾ, ਉਹ ਸਾਰੀ ਦੁਨੀਆ ਦਾ ਰਾਜਾ ਹੈ। ਜਿਹਦੇ ਹਿਰਦੇ ਵਿੱਚ ਸੱਚਾ ਨਾਮ ਵਸਦਾ ਹੈ, ਜਿਹਨੇ ਆਪਣੇ ਜੀਵਨ ਵਿੱਚੋਂ ਚੰਗੇ ਗੁਣਾਂ ਨੂੰ ਪ੍ਰਗਟ ਕੀਤਾ ਹੋਇਆ ਮਾਲਕ ਦੀ ਕਿਰਪਾ ਨਾਲ, ਭਾਈ ਮਿਲੈ ਪ੍ਰਤੱਖ ਗੁਸਾਈਆਂ, ਸਾਖਿਆਤ ਤੌਰ ਤੇ। ਕਹਿਣ ਦਾ ਭਾਵ ਧੰਨਾ ਜੀ ਨੇ ਨਾ ਪ੍ਰਗਟ ਕਰ ਲਿਆ ਅੰਦਰੋਂ ਪਰਮਾਤਮਾ ਨੂੰ, ਅੰਦਰੋਂ ਪ੍ਰਗਟ ਕਰਨਾ ਹੋਰ ਗੱਲ ਹੈ। ਪ੍ਰਤੱਖ ਦੀਦਾਰ ਹੋਏ ਪਰਮਾਤਮਾ ਦੇ। ਫਿਰ ਦੂਜੀ ਕੋਈ ਚੀਜ਼, ਉਹ ਅਵਸਥਾ ਐਸੀ ਹੈ, ਹੁਣ ਸਾਨੂੰ ਲੱਗਦਾ ਉਹ ਫਲਾਨਾ, ਉਹ ਫਲਾਨਾ, ਆਹ ਦਰਖਤ ਹੈ, ਆਹ ਪਹਾੜ ਹੈ, ਦੂਜੀ ਕੋਈ ਚੀਜ਼ ਦਿਸਦੀ ਹੀ ਨਹੀਂ। ਹਰ ਇੱਕ ਚੀਜ਼ ਵਿੱਚ ਪਰਮਾਤਮਾ ਹੀ ਪਰਮਾਤਮਾ ਦਿਸਦਾ ਹੈ। ਉਹ ਤਾਂ ਪਰਮਾਤਮਾ ਦੇ ਪੂਰਨ ਤੌਰ ਤੇ ਦੀਦਾਰ ਹੋ ਜਾਂਦੇ ਨੇ। ਤੇ ਵੇਖੋ ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗ। ਐਸੀ ਕਿਰਪਾ ਕੀਤੀ ਮਾਲਕ ਜੀ ਨੇ, ਵੱਡੇ ਭਾਗਾਂ ਵਾਲੇ ਬਣ ਗਏ ਧੰਨਾ ਜੀ। ਉਹ ਪਹਿਲਾਂ ਲੱਗਦਾ ਸੀ ਬਈ ਸਾਨੂੰ ਲੱਗਦਾ ਸਾਡਾ ਕੋਈ ਘਰ ਬਣਾ ਕੇ ਚੱਲ ਗਿਆ ਮਿਸਤਰੀ, ਨਹੀਂ ਭਾਈ, ਜਿਹਨੂੰ ਅਕਲ ਆ ਜਾਵੇ ਨਾ, ਰੱਬ ਹੀ ਪਤਾ ਨਹੀਂ ਕੀ ਬਣਾ ਕੇ ਚੱਲ ਗਿਆ।
ਦੂਜਾ ਨਹੀਂ ਕੋਈ ਦਿਸਦਾ। ਫਿਰ ਤੇ ਉਹ ਖੜੇ ਇਦਾਂ ਹੀ ਦੇਖੀ ਜਾਂਦੇ ਪੈਲੀ ਵਿੱਚ, ਇਹ ਦੇਖੋ, ਕਹਿੰਦੇ ਪਰਮਾਤਮਾ ਹੀ ਮੇਰੀ ਮੱਝਾਂ ਝਾੜਦਾ। ਕੋਈ ਦੂਜੀ ਚੀਜ਼ ਹੀ ਨਹੀਂ ਦਿਸਦੀ ਜੀ। ਮੇਰੀ ਛੱਪੜੀ ਵੀ ਪਰਮਾਤਮਾ ਹੀ ਬਣਾ ਕੇ, ਅੱਜ ਕੋਠੀਆਂ ਕਹਿ ਲਓ, ਪਰ ਸਾਨੂੰ ਕੋਈ ਦੂਜਾ ਦਿਸਦਾ। ਇਹ ਅਵਸਥਾ ਦੀ ਗੱਲ ਹੈ। ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਕਹਿਣ ਦਾ ਭਾਵ ਖਿਨ ਮਹਿ ਨੀਚ ਕੀਟ ਕਉ ਰਾਜ। ਵਾਹਿਗੁਰੂ ਜੀ ਸੱਚਾ ਰਾਜ ਰਾਜ ਕਰੇਗਾ ਖਾਲਸਾ। ਇਹ ਕਨਸੈਪਟ ਹੈ ਜੋ ਆਪਣੇ ਆਪ ਤੇ ਰਾਜ ਕਰਨਾ, ਜਿਹਦੇ ਹਿਰਦੇ ਵਿੱਚੋਂ ਪ੍ਰਤੱਖ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਜੀ। ਪਾਰ ਬ੍ਰਹਮ ਗਰੀਬ ਨਿਵਾਜ। ਕਿਉਂਕਿ ਭਾਈ ਉਹ ਪੈਸੇ ਕਰਕੇ ਭਾਵੇਂ ਗਰੀਬ ਵੀ ਹੋਣ, ਜਿਹਦੇ ਮਾਲਕ ਹਿਰਦੇ ਵਿੱਚ ਵਸਦਾ ਸਭ ਤੋਂ ਅਮੀਰ ਹੈ। ਉਹ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਨੂੰ ਮਾਣ ਬਖਸ਼ਣ ਵਾਲਾ ਹੈ। ਕਹਿਆ ਕਰਨਾ ਦਿੱਤਾ ਲੈਣਾ, ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ, ਗਰੀਬਾਂ ਅਨਾਥਾਂ ਤੇਰਾ ਮਾਣਾ। ਸਭ ਕੁਛ ਤੂੰ ਹੈ, ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕੋ ਬਲ ਜਾਈ ਜੀ। ਸੱਚ ਹੈ, ਜਾ ਕਾ ਦ੍ਰਿਸ਼ਟ ਕਛੂ ਨਾ ਆਵੈ। ਨਾ ਆਉਣ ਦਾ ਮਤਲਬ ਵਿਅਕਤੀ ਅੰਦਰ ਗੁਣ ਤੇ ਬਹੁਤ ਨੇ, ਕੋਈ ਦੂਜੀ ਚੀਜ਼ ਨਹੀਂ ਦਿਸਦੀ, ਪਰਮਾਤਮਾ ਦਾ ਨਾਮ ਹਿਰਦੇ ਵਿੱਚ ਹੈ। ਭਾਵ ਲੋਕ ਨਾ ਜਾ ਕਾ ਦ੍ਰਿਸ਼ਟ ਕਛੂ ਨਾ ਇਗਨੋਰ ਜਾਂ ਮਾਰ ਕੇ ਚੱਲ ਜਾਂਦੇ ਨੇ ਵੀ ਛੱਡ ਕੀ ਲੈਣਾ, ਕੀ ਹੈ ਇਹਦੇ ਪੱਲੇ। ਤਿਸ ਤਤਕਾਲ ਦਾ ਦਿਸ ਪ੍ਰਗਟਾਵੈ, ਮਾਲਕ ਉਸ ਵੇਲੇ ਤਤਕਾਲ ਫੇਮਸ ਮਸ਼ਹੂਰ ਪ੍ਰਗਟ ਕਰ ਦਿੰਦਾ ਹੈ ਜੀ। ਰਾਤੋਂ ਰਾਤ ਪਤਾ ਨਹੀਂ ਕੀ ਕਰ ਦਿੰਦਾ ਹੈ, ਰਾਤੋਂ ਰਾਤ ਉਹਦੀ ਖੇਡ ਹੈ। ਜਾ ਕੋ ਆਪਣੀ ਕਰੈ ਬਖਸ਼ੀਸ਼, ਜੇ ਬਖਸ਼ਿਸ਼ ਕਰ ਦੇਵੇ ਮਹਾਰਾਜ ਸੱਚੇ ਪਾਤਸ਼ਾਹ, ਮਿਹਰ ਦੀ ਨਜ਼ਰ ਕਰ ਦੇਵੇ, ਤਾ ਕਾ ਲੇਖਾ ਨਾ ਗਨੈ ਜਗਦੀਸ਼। ਮਾਲਕ ਭਾਈ ਉਹਨਾਂ ਦਾ ਹਿਸਾਬ ਕਿਤਾਬ ਸਮਾਪਤ ਕਰ ਦਿੰਦਾ ਹੈ। ਜਿਨ ਕੋ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਝਾ। ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੁਆਰਾ ਜਨਾਂ ਨੇ ਨਾ ਪ੍ਰਭੂ ਦਾ ਜਿਹੜਾ ਨਾਮ ਹੈ ਉਹ ਆਪਣੇ ਹਿਰਦੇ ਵਿੱਚ ਟਿਕਾਇਆ ਹੁੰਦਾ ਹੈ। ਤੇ ਹੁੰਦਾ ਕੀ ਹੈ? ਧਰਮ ਰਾਏ ਦਰ ਕਾਗਦ ਫਾਰੇ, ਧਰਮ ਰਾਏ ਦਰ ਕਾਗਦ ਫਾਰੇ। ਜਨ ਨਾਨਕ ਲੇਖਾ ਸਮਝਾ, ਜਨ ਨਾਨਕ ਲੇਖਾ ਸਮਝਾ।
ਕਈ ਵਾਰ ਬੇਨਤੀ ਕੀਤੀ ਦੀ, ਗੁਰਮੁਖੋ ਖੁਸ਼ ਹੋਣਾ ਚਾਹੀਦਾ, ਬੜਾ ਖੁਸ਼ ਹੋਣਾ ਚਾਹੀਦਾ। ਅਸੀਂ ਲੇਖਿਆਂ ਵਾਲੇ ਨਹੀਂ, ਅੱਜ ਸੱਤ ਦਿਨ ਹੋ ਗਏ, ਆਪੇ ਹਿਸਾਬ ਕਰ ਲਈ। ਕਈ ਕਹਿੰਦੇ ਨੇ ਅੱਜ ਚਾਲੀ ਦਿਨ ਹੋ ਗਏ, ਆਪੇ ਹਿਸਾਬ ਕਰ ਲਈ, ਪਰਮਾਤਮਾ ਨੂੰ ਕਹਿੰਦੇ ਨੇ। ਖੁਸ਼ ਹੋਇਆ ਕਰੋ। ਜੇ ਰੱਬ ਲੇਖਾ ਮੰਗ ਵੀ ਲਵੇ, ਕਿਹੜਾ ਕਲੀਅਰ ਹੋ ਸਕਦਾ? ਕੋਈ ਨਹੀਂ ਹੋ ਸਕਦਾ। ਲੇਖਾ ਮੰਗੈ ਤਾਂ ਕਹਿੰਦੀ ਹੈ ਸੁਖ ਨਾਹੀ ਦੂਐ ਦੀਐ। ਕਰਮਾਂ ਦਾ ਲੇਖਾ ਗਿਣਾ ਗਿਣਾਇਆ ਏਦਾਂ ਮੁਕਤੀ ਨਹੀਂ ਹੁੰਦੀ ਜੀ। ਇਹ ਤੇ ਸੱਚ ਹੈ, ਆਪੇ ਬਖਸ਼ ਲਏ ਪ੍ਰਭ ਸਾਚਾ, ਆਪੇ ਬਖਸ਼ ਲਏ ਪ੍ਰਭ ਸਾਚਾ। ਆਪੇ ਬਖਸ਼ ਮਿਲਾਏਂਦਾ, ਆਪੇ ਬਖਸ਼ ਮਿਲਾਏਂਦਾ। ਅਸੀਂ ਬਖਸ਼ਿਸ਼ ਮੰਗਦੇ ਹਾਂ, ਇਸ ਕਰਕੇ ਧਰਮ ਰਾਏ ਦਰ ਕਾਗਦ ਹਰੇ ਜਨ ਨਾਨਕ ਲੇਖਾ ਸਮਝਾ ਤਾ ਕਾ ਲੇਖਾ ਨਾ ਗਨੈ ਜਗਦੀਸ਼। ਜੀਉ ਪਿੰਡ ਸਭ ਤਿਸ ਕੀ ਰਾਸ। ਇਹ ਜਿੰਦ ਜਿੰਦ ਜੀਉ ਜਿੰਦ ਮਾਈਂਡ ਮਨ ਆਤਮਾ ਪਿੰਡ ਸਰੀਰ, ਇਹ ਸਭ ਕੁਝ ਉਹਦਾ ਹੈ ਭਾਈ। ਸਭ ਤਿਸ ਕੀ ਰਾਸ, ਇਹ ਰਾਸ ਪੂੰਜੀ ਸਭ ਉਹਦੀ ਹੈ। ਘਟ ਘਟ ਪੂਰਨ ਬ੍ਰਹਮ ਪਰਗਾਸ। ਹਰ ਘਟ ਵਿੱਚ, ਹਰ ਸਰੀਰ ਵਿੱਚ, ਹਰ ਕਿਤੇ ਪਰਮਾਤਮਾ ਦਾ ਪ੍ਰਕਾਸ਼। ਆਪਣੀ ਬਣਤ ਆਪ ਬਣਾਈ। ਇਹ ਸੱਚ ਮੰਨੋ, ਇਹ ਉਹਦੀ ਹੀ ਰਚਨਾ ਹੈ। ਇਹ ਸੰਸਾਰ ਦੀ ਬਣਤਰ ਹੈ ਜਿਹਦੀ ਭਾਈ ਇਹ ਪਰਮਾਤਮਾ ਨੇ ਖੁਦ ਰਚੀ ਹੋਈ ਹੈ। ਨਾਨਕ ਜੀਵੈ ਦੇਖ ਵਡਾਈ, ਮਹਿਲਾ ਪੰਜਵਾਂ। ਆਪਣੀ ਵਡਿਆਈ ਵੇਖ ਕੇ ਮਾਲਕ ਆਪ ਹੀ ਖੁਸ਼ ਹੁੰਦਾ ਹੈ ਜੀ, ਕਹਿੰਦੇ ਆਪ ਹੀ ਖੁਸ਼ ਹੁੰਦਾ। ਪ੍ਰਮਾਣ ਵੀ ਲੈ ਲਓ, ਜਪ ਬਾਣੀ ਵਿੱਚ ਰੋਜ਼ ਪੜ੍ਹਦੇ ਹੋ ਨਾ, ਸਵਸਤਾਤ ਬਾਣੀ ਵਰਮਾਓ। ਸਤ ਸੁਹਾਣ ਸਦਾ ਮਨ ਚਾਉ, ਸਤ ਸੁਹਾਣ ਸਦਾ ਮਨ ਚਾਉ। ਬੜੇ ਚਾਅ ਨਾਲ ਕਰਦਾ ਪਿਆ ਮਹਾਰਾਜ ਸੱਚੇ ਪਾਤਸ਼ਾਹ। ਬੜਾ ਸੋਹਣਾ ਹੈ, ਬੜਾ ਸੋਹਣਾ ਸੁਭਾਅ ਹੈ, ਉਹ ਰਚਨਾਹਾਰ ਹੈ। ਪਰਮਾਤਮਾ ਦੇ ਮਨ ਵਿੱਚ ਸਦਾ ਖੇੜਾ ਹੀ ਖੇੜਾ ਹੈ ਤੇ ਮਹਾਰਾਜ ਦੇ ਭਗਤਾਂ ਦੇ ਮਨ ਵਿੱਚ ਵੀ ਸਦਾ ਭਾਈ ਖੇੜਾ ਹੀ ਖੇੜਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਇਸੇ ਕਰਕੇ ਆਪਣੀ ਬਣਤ ਆਪ ਬਣਾਈ, ਨਾਨਕ ਜੀਵੈ ਦੇਖ ਵਡਾਈ।